ਪਟਿਆਲਾ ਦਾ ਕਾਲੀ ਮਾਤਾ ਮੰਦਿਰ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪ੍ਰਸਿੱਧ ਹੈ। ਇੱਥੇ ਸ਼ਨੀਵਾਰ ਨੂੰ ਸੰਗਤਾਂ ਦੀ ਭੀੜ ਹੁੰਦੀ ਹੈ ਤੇ ਉੱਥੇ ਹੀ ਬਾਹਰ ਪ੍ਰਸ਼ਾਦ ਵਾਲੀਆਂ ਰੇਹੜੀਆਂ ਲੱਗਦੀਆਂ ਨੇ। ਕਈਆਂ ਨੇ ਮੰਜਿਆਂ ਤੇ, ਮੋਟਰਸਾਈਕਲਾਂ ਤੇ ਹੀ ਆਪਣਾ ਕਾਰੋਬਾਰ ਚਲਾਏ ਹੁੰਦੇ ਨੇ। ਇਸੇ ਕਾਲੀ ਮਾਤਾ ਮੰਦਿਰ ਦੇ ਵਿੱਚ ਸ਼ਨੀਵਾਰ ਨੂੰ ਜ਼ਬਰਦਸਤ ਹੰਗਾਮਾ ਹੋਇਆ। ਕਥਿਤ ਤੌਰ ਤੇ ਮਹਾਮੰਡਲੇਸ਼ਵਰ ਬ੍ਰਹਮਾ ਨੰਦਗਿਰੀ ਉੱਪਰ ਮਣੀ ਬਾਬੇ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲਾ ਉਦੋਂ ਹੋਇਆ ਜਦੋਂ ਮੰਦਿਰ 'ਚ ਡਿਪਟੀ ਕਮਿਸ਼ਨਰ ਤੇ ਐਸਐਸਪੀ ਪਟਿਆਲਾ ਵੱਲੋਂ ਹਿੰਦੂ ਆਗੂਆਂ ਨਾਲ ਮੀਟਿੰਗ ਕਰਕੇ ਬਾਹਰ ਆ ਰਹੇ ਸਨ। ਇਸ ਸੰਬੰਧੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਮਹਾਮੰਡਲੇਸ਼ਵਰ ਬ੍ਰਹਮਾਨੰਦ ਗਿਰੀ ਨੇ ਮਣੀ ਬਾਬੇ ਉੱਪਰ ਬਹੁਤ ਗੰਭੀਰ ਇਲਜ਼ਾਮ ਲਗਾਏ ਨੇ। ਕਿਹਾ ਹੈ ਕਿ ਮੰਦਿਰ ਦੇ ਬਾਹਰ ਰੇਹੜੀਆਂ ਵਾਲੇ ਪ੍ਰਸ਼ਾਦ ਦੇ ਨਾਂ ਤੇ ਲੋਕਾਂ ਨੂੰ ਲੁੱਟ ਰਹੇ ਨੇ। ਉਹਨਾਂ ਕਿਹਾ, ਮੈਂ ਇਸੇ ਗੱਲ ਦਾ ਵਿਰੋਧ ਕਰ ਰਿਹਾ ਜਿਸ ਤੇ ਮੇਰੇ ਉੱਤੇ ਇਹਨਾਂ ਨੇ ਹਮਲਾ ਕੀਤਾ ਗਿਆ।
ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੈਨੂੰ ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨੁਮਾਈ 'ਚ ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਅ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਛਾ, ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ, ਕੌਣ ਹੈ ਜੀ ਉਹ?
ਇੱਕ ਨਸ਼ਾ ਤਸਕਰ ਹੈ, ਭਗਵਾ ਪਾ ਕੇ ਰੱਖਦਾ ਹੈ, ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਸ਼ੇ ਦੀ ਤਸਕਰੀ ਕਰਾਉਂਦਾ ਹੈ, ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ। ਦੜੇ ਸੱਟੇ ਦਾ ਧੰਦਾ ਜਿਹੜਾ ਤਵੱਕਲੀ ਮੋੜ ਤੇ ਇੱਕ ਮੰਦਿਰ ਹੈ, ਧਰਮਸ਼ਾਲਾ ਬਣਾਈ ਹੋਈ ਹੈ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ।
ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ?
ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ।
ਵਿਅਕਤੀ ਵੱਲੋਂ ਹਮਲਾ ਕੀਤਾ ਗਿਆ, ਉਹ ਇਕੱਲਾ ਸੀ ਜਾਂ ਉਸ ਦੇ ਨਾਲ?
ਨਹੀਂ ਨਹੀਂ, ਉਹਦੇ ਨਾਲ ਪੰਦਰਾਂ ਤੋਂ ਵੀਹ ਅ, ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਤੇ ਬਾਕੀ ਜਣੇ ਜਿਹੜੇ ਆ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ।
ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਉਹਨਾਂ ਨੇ ਕੀ ਕਿਹਾ ਜੀ, ਕੋਈ ਗੱਲਬਾਤ ਹੋਈ ਹੈ?
ਦੇਖੋ, ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ, ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲੇ 'ਚ ਲਿਆਵਾਂਗੇ।
ਡੀਐਸਪੀ ਸਤਨਾਮ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪ੍ਰਸ਼ਾਦ ਵਾਲੀਆਂ ਰੇਹੜੀਆਂ ਨੂੰ ਲੈ ਕੇ ਵਿਵਾਦ ਹੋਇਆ, ਜਿਸ ਨੂੰ ਲੈ ਕੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਹਮਲਾਵਰ ਨੂੰ ਫੜ ਲਿਆ ਗਿਆ। ਸੀਸੀਟੀਵੀ ਖੰਗਾਲੇ ਜਾ ਰਹੇ ਨੇ। ਜੋ ਮੁੱਖ ਦੋਸ਼ੀ ਹੋਣਗੇ, ਉਹਨਾਂ ਵਿਰੁੱਧ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, can Tv Punjabi.